ਦੋਸਤੋ, ਜਦੋਂ ਵੀ ਸਾਡੇ ਬੱਚੇ ਜਾਂ ਫਿਰ ਪਰਿਵਾਰਕ ਮੈਂਬਰ ਕੋਈ ਘਰੋਂ ਬਾਹਰ ਜਾਂਦਾ ਏ ਤਾਂ ਫਿਰ ਸਾਨੂੰ ਫਿਕਰ ਜਿਹਾ ਲੱਗਿਆ ਰਹਿੰਦਾ ਏ ਕਿ ਆਖਿਰ ਉਹ ਕਿੱਥੇ ਪਹੁੰਚ ਗਏ ਹੋਣਗੇ, ਕੀ ਕਰਦੇ ਹੋਣਗੇ। ਬੇਸ਼ੱਕ ਅਸੀਂ ਉਹਨਾਂ ਨੂੰ ਘਰ ਤੋਂ ਜਾਣ ਲੱਗਿਆਂ ਕਹਿੰਦੇ ਵੀ ਹਾਂ ਕਿ ਆਪਣੀ ਜਾਣਕਾਰੀ ਦਿੰਦੇ ਰਹੋ ਕਿ ਤੁਸੀਂ ਕਿੱਥੇ ਪਹੁੰਚ ਚੁੱਕੇ ਹੋ, ਲੇਕਿਨ ਫਿਰ ਵੀ ਸਫ਼ਰ ਦੇ ਦੌਰਾਨ ਅਜਿਹਾ ਸੌਖਾ ਵੀ ਨਹੀਂ ਹੁੰਦਾ ਕਿ ਆਪਣੇ ਘਰਦਿਆਂ ਨੂੰ ਪਲ ਪਲ ਦੀ ਆਪਾਂ ਜਾਣਕਾਰੀ ਦਿੰਦੇ ਰਹੀਏ। ਪਰੰਤੂ ਅਜਿਹਾ ਤੁਸੀਂ ਖੁਦ ਹੀ ਕਰ ਸਕਦੇ ਹੋ, ਤੁਸੀਂ ਖੁਦ ਹੀ ਜਾਣ ਸਕਦੇ ਹੋ ਕਿ ਤੁਹਾਡੇ ਪਰਿਵਾਰਕ ਮੈਂਬਰ ਇਸ ਵਕਤ ਕਿੱਥੇ ਪਹੁੰਚ ਚੁੱਕੇ ਹਨ ਅਤੇ ਇਸ ਵੀਡੀਓ ਦੇ ਵਿੱਚ ਇਹੀ ਤਰੀਕਾ ਤੁਹਾਨੂੰ ਮੈਂ ਦੱਸਣ ਜਾ ਰਿਹਾ ਹਾਂ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਤਾਂ ਫਿਰ ਆਪਣੇ ਪਰਿਵਾਰਕ ਮੈਂਬਰਾਂ ਦੀ ਪਲ-ਪਲ ਦੀ ਜਾਣਕਾਰੀ ਤੁਸੀਂ ਖੁਦ ਹੀ ਰੱਖ ਸਕਦੇ ਹੋ ਅਤੇ ਇਸ ਦੇ ਵਿੱਚ ਤੁਹਾਡੀ ਮਦਦ ਕਰੇਗਾ ਤੁਹਾਡਾ ਮੋਬਾਈਲ ਅਤੇ ਆਪਣੇ ਮੋਬਾਈਲ ਦੇ ਨਾਲ ਹੀ ਤੁਸੀਂ ਉਹਨਾਂ ਦੀ ਪਲ-ਪਲ ਦੀ ਜਾਣਕਾਰੀ, ਪਲ-ਪਲ ਦੀ ਲਾਈਵ ਲੋਕੇਸ਼ਨ ਦੇਖ ਸਕਦੇ ਹੋ ਕਿ ਉਹ ਆਖਿਰ ਕਿੱਥੇ ਪਹੁੰਚ ਚੁੱਕੇ ਹਨ। ਤਾਂ ਫਿਰ ਬੜੀ ਹੀ ਦਿਲਚਸਪ ਹੋਣ ਵਾਲੀ ਹੈ ਵੀਡੀਓ ਅਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਅਤੇ ਜੇਕਰ ਤੁਸੀਂ Bai G Punjabi ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤਾਂ ਆਓ ਫਿਰ ਆਪਣੇ ਬੱਚਿਆਂ ਦੀ, ਆਪਣੇ ਘਰਦਿਆਂ ਦੀ ਪਲ-ਪਲ ਦੀ ਜਾਣਕਾਰੀ ਅਤੇ ਲਾਈਵ ਲੋਕੇਸ਼ਨ ਦੇਖਣ ਦਾ ਤਰੀਕਾ ਦੇਖਣ ਦੇ ਲਈ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਦੇ ਉੱਪਰ। ਤਾਂ ਫਿਰ ਇਸ ਦੇ ਲਈ ਦੋਸਤੋ, ਅਸੀਂ ਆਪਣੇ ਜਿਹੜੇ ਬੱਚੇ ਜਾਂ ਫਿਰ ਪਰਿਵਾਰਕ ਮੈਂਬਰ ਦੀ ਜਾਣਕਾਰੀ ਲੈਣਾ ਚਾਹੁੰਦੇ ਹਾਂ, ਉਸ ਦੇ ਮੋਬਾਈਲ ਦੇ ਵਿੱਚ Google Maps ਵਾਲੀ ਐਪਲੀਕੇਸ਼ਨ ਨੂੰ ਖੋਲ੍ਹ ਲੈਣਾ ਹੈ ਅਤੇ ਸੱਜੇ ਹੱਥ ਉੱਪਰ ਪ੍ਰੋਫਾਈਲ ਆਈਕਨ ਦੇ ਉੱਪਰ ਆਪਾਂ ਕਲਿੱਕ ਕਰ ਲੈਣਾ ਹੈ। ਹੁਣ ਇੱਥੋਂ ਚੌਥੀ ਆਪਸ਼ਨ ਹੈਗੀ ਲੋਕੇਸ਼ਨ ਸ਼ੇਅਰਿੰਗ ਵਾਲੀ, ਆਪਾਂ ਇਸ ਨੂੰ ਕਲਿੱਕ ਕਰਾਂਗੇ ਅਤੇ ਤੁਸੀਂ ਦੇਖੋਗੇ ਕਿ ਇੱਥੇ ਸ਼ੇਅਰ ਲੋਕੇਸ਼ਨ ਵਾਲੀ ਆਪਸ਼ਨ ਸਾਨੂੰ ਨਜ਼ਰ ਆ ਰਹੀ ਹੈ। ਹੁਣ ਆਪਾਂ ਸ਼ੇਅਰ ਲੋਕੇਸ਼ਨ ਵਾਲੀ ਆਪਸ਼ਨ ਦੇ ਉੱਪਰ ਜਾਵਾਂਗੇ। ਹੁਣ ਤੁਸੀਂ ਇੱਥੇ ਦੇਖੋ, share your real time location ਲਿਖਿਆ ਹੋਇਆ ਹੈ ਅਤੇ ਹੇਠਾਂ ਦੋ ਆਪਸ਼ਨਾਂ ਹੈ, for one hour and until you turn off this। ਹੁਣ ਜੇਕਰ ਅਸੀਂ ਪਹਿਲੀ ਆਪਸ਼ਨ ਦੇ ਉੱਪਰ ਕਲਿੱਕ ਕਰਾਂਗੇ ਤਾਂ ਫਿਰ ਇਹ ਇੱਕ ਘੰਟੇ ਤੱਕ ਲੋਕੇਸ਼ਨ ਸ਼ੇਅਰ ਹੁੰਦੀ ਰਹੇਗੀ, ਪਰੰਤੂ ਸੱਜੇ ਹੱਥ ਪਲੱਸ ਦੇ ਨਿਸ਼ਾਨ ਦੇ ਉੱਪਰ ਕਲਿੱਕ ਕਰਕੇ ਆਪਾਂ ਇਸ ਆਪਸ਼ਨ ਨੂੰ ਵਧਾ ਵੀ ਸਕਦੇ ਹਾਂ, ਬਾਰਾਂ ਘੰਟੇ ਤੱਕ ਇਹ ਚਲੀ ਜਾਂਦੀ ਹੈ ਅਤੇ ਮਾਈਨਸ ਤੋਂ ਆਪਾਂ ਘਟਾ ਕੇ ਇਸ ਨੂੰ ਫੇਰ ਵਾਪਸ ਇੱਕ ਘੰਟੇ ਤੱਕ ਲੈ ਕੇ ਆ ਸਕਦੇ ਹਾਂ। ਪਰੰਤੂ ਕਿਉਂਕਿ ਅਸੀਂ ਲਗਾਤਾਰ ਲੋਕੇਸ਼ਨ ਨੂੰ ਸ਼ੇਅਰ ਕਰਦੇ ਰਹਿਣਾ ਹੈ, ਇਸ ਕਰਕੇ ਅਸੀਂ ਅੰਟਿਲ you turn off ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰਾਂਗੇ। ਹੁਣ ਤੁਸੀਂ ਹੇਠਾਂ ਦੇਖੋਗੇ ਕਿ ਕੁਝ ਨੰਬਰ ਨਜ਼ਰ ਆਣਗੇ ਜਿਹੜੇ ਮੋਬਾਈਲ ਦੇ ਵਿੱਚ ਸੇਵ ਹੋਏ ਹੋਏ ਹੈ। ਆਪਾਂ ਇਹਨਾਂ ਨੂੰ ਸਕਰੋਲ ਕਰਕੇ ਖੱਬੇ ਹੱਥ ਲੈ ਕੇ ਜਾਵਾਂਗੇ ਅਤੇ ਮੋਰ ਵਾਲੀ ਆਪਸ਼ਨ ਦੇ ਉੱਪਰ ਜਾ ਕੇ ਅਸੀਂ ਆਪਣੇ ਨਾਮ ਨੂੰ ਸਰਚ ਕਰ ਲਵਾਂਗੇ, ਕਿਉਂਕਿ ਅਸੀਂ ਆਪਣੇ ਮੋਬਾਈਲ ਦੇ ਉੱਪਰ ਇਸ ਲੋਕੇਸ਼ਨ ਨੂੰ ਸ਼ੇਅਰ ਕਰਨਾ ਹੈ ਅਤੇ ਫਿਰ ਅਸੀਂ ਇਸ ਲੋਕੇਸ਼ਨ ਨੂੰ ਸੈਂਡ ਕਰ ਦੇਵਾਂਗੇ। ਹੁਣ ਜੇਕਰ ਉਸ ਮੋਬਾਈਲ ਦੀ ਲੋਕੇਸ਼ਨ ਔਨ ਨਾ ਹੋਈ ਤਾਂ ਫਿਰ ਗੋ ਟੂ ਸੈਟਿੰਗ ਦੇ ਵਿੱਚ ਜਾ ਕੇ ਅਸੀਂ ਉਸ ਮੋਬਾਈਲ ਦੀ ਲੋਕੇਸ਼ਨ ਨੂੰ ਵਾਲੀ ਪਰਮਿਸ਼ਨ ਨੂੰ ਔਨ ਕਰ ਦੇਵਾਂਗੇ। ਤਾਂ ਫਿਰ ਲੋਕੇਸ਼ਨ ਵਾਲੀ ਪਰਮਿਸ਼ਨ ਨੂੰ ਅਲਾਓ ਆਲ ਦਾ ਟਾਈਮ ਕਰਕੇ ਆਪਾਂ ਵਾਪਸ ਆ ਜਾਵਾਂਗੇ।
ਹੁਣ ਫੇਰ ਦੁਬਾਰੇ ਅਸੀਂ ਮੋਰ ਦੇ ਉੱਪਰ ਜਾ ਕੇ ਆਪਣਾ ਨੰਬਰ ਸਰਚ ਕਰਕੇ ਉੱਥੇ ਆਪਾਂ ਇਹ ਵਾਲੀ ਲੋਕੇਸ਼ਨ ਨੂੰ ਸ਼ੇਅਰ ਕਰ ਦੇਵਾਂਗੇ। ਹੁਣ ਰੀਅਲ ਟਾਈਮ location S M S ਦੇ ਰਾਹੀਂ ਸ਼ੇਅਰ ਹੋ ਰਹੀ ਹੈ ਅਤੇ ਇਸ ਰੀਅਲ ਟਾਈਮ ਲੋਕੇਸ਼ਨ ਨੂੰ ਤੁਸੀਂ ਕਾਪੀ ਕਰਕੇ WhatsApp ਦੇ ਉੱਪਰ ਵੀ, ਆਪਣੇ ਨੰਬਰ ਦੇ ਉੱਪਰ ਵੀ ਮੰਗਾ ਸਕਦੇ ਹੋ। ਤਾਂ ਹੁਣ ਜਦੋਂ ਇਹ ਲੋਕੇਸ਼ਨ ਤੁਹਾਡੇ ਮੋਬਾਈਲ ਦੇ ਉੱਪਰ ਆ ਚੁੱਕੀ ਹੋਵੇਗੀ, ਤਾਂ ਫਿਰ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਜਾ ਕੇ ਇਸ ਲੋਕੇਸ਼ਨ ਦੇ ਉੱਪਰ ਕਲਿੱਕ ਕਰਕੇ ਇਸ ਲੋਕੇਸ਼ਨ ਨੂੰ Google Map ਦੇ ਵਿੱਚ ਖੋਲ੍ਹ ਲਓਗੇ ਅਤੇ ਫਿਰ ਤੁਸੀਂ ਆਪਣੇ ਉਸ ਪਰਿਵਾਰਕ ਮੈਂਬਰ ਦੀ ਪਲ ਪਲ ਦੀ ਜਾਣਕਾਰੀ ਆਪਣੇ ਇਸ ਮੋਬਾਈਲ ਦੇ ਵਿੱਚ Google Map ਦੇ ਵਿੱਚ ਜਾ ਕੇ ਰੱਖ ਸਕਦੇ ਹੋ। ਤੁਹਾਨੂੰ ਇੱਥੇ ਦਿਖਦਾ ਰਹੇਗਾ ਕਿ ਉਹ ਤੁਹਾਡਾ ਪਰਿਵਾਰਕ ਮੈਂਬਰ ਜਾਂ ਤੁਹਾਡਾ ਬੱਚਾ ਇਸ ਵਕਤ ਕਿੱਥੇ ਜਾ ਚੁੱਕਾ ਹੈ ਜਾਂ ਫਿਰ ਕਿੱਥੇ ਪਹੁੰਚ ਚੁੱਕਾ ਹੈ। ਸੋ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।